ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਨੀਨਾ ਮਿੱਤਲ ਮੁਰਦਾਬਾਦ।
ਕੀ ਨਾਮ ਹੈ ਜੀ ਤੁਹਾਡਾ?
ਅਸ਼ੋਕ ਹੈ ਜੀ।
ਤੇ ਕਿਹੜਾ ਪਿੰਡ ਹੈ ਜੀ ਇਹ?
ਸ਼ਾਮਦੂ ਜੀ।
ਤੇ ਇਹ ਜਿਹੜੀ ਪਰੇਸ਼ਾਨੀ ਆ ਰਹੀ ਹੈ, ਕਿੰਨੇ ਸਮੇਂ ਤੋਂ ਆ ਰਹੀ ਹੈ?
ਇਹ ਪਰੇਸ਼ਾਨੀ ਦਾ ਮੈਂ ਕਹਿੰਦਾ ਘੱਟੋ ਘੱਟ 2 ਸਾਲ ਹੋ ਗਏ, 2 ਸਾਲ ਘੱਟੋ ਘੱਟ ਹੋ ਗਏ। ਸੜਕ ਨੂੰ ਬੁਰਾ ਹਾਲ ਹੋਇਆ ਵਾ ਰਸਤੇ ਦਾ। ਜ਼ਿਆਦਾ ਤਾਂ ਵੈਸੇ ਹੁਣੀ ਹੋਇਆ 6 ਮਹੀਨੇ ਤੋਂ ਪਹਿਲਾਂ ਦੋ, ਵੈਸੇ 2 ਸਾਲ ਹੀ ਹੋ ਗਏ ਸੜਕ ਨੂੰ ਖਰਾਬ।
ਤੇ ਜਿਹੜਾ ਪਾਣੀ ਹੈ ਜੀ, ਇਹ ਪਾਣੀ ਕਿਸ ਚੀਜ਼ ਦਾ ਜੀ?
ਇਹ ਗੰਦਾ ਪਾਣੀ ਟੋਬੇ ਦਾ, ਇਹ ਨਿਕਾਸੀ ਜਿਹੜੀ ਜਦ ਨਾਲ ਇਹ ਪਾਣੀ।
ਜਿਸ ਤਰ੍ਹਾਂ ਪਹਿਲਾਂ ਇਸ ਇਲਾਕੇ ਦੇ ਵਿੱਚ ਬਿਮਾਰੀ ਚੱਲੀ ਸੀਗੀ ਜੀ, ਕਈ ਮੌਤਾਂ ਹੋਈਆਂ ਨੇ,
ਬਹੁਤ ਬਿਮਾਰੀ ਹੁਣ ਵੀ ਇੱਕ ਮਹੀਨੇ ਦੇ ਵਿੱਚ 10 ਬਤਾਓ ਦਿੱਕਤ, 10 ਮੌਤਾਂ ਇੱਕ ਮਹੀਨੇ ਦੇ ਵਿੱਚ।
ਤੇ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਹੈ, ਰਸਤੇ ਸੜਕ ਬਣਨੀ ਚਾਹੀਦੀ ਹੈ, ਨਿਕਾਸੀ ਮਿਲਣੀ ਚਾਹੀਦੀ ਪਾਣੀ ਦੀ। ਸਾਡੀ ਤਾਂ ਇਹੀ ਅਪੀਲ ਹੈ।
ਨਾਮ ਹੈ ਜੀ ਆਪਣਾ?
ਮੇਰਾ ਵੀਰ ਜੀ ਸਾਜਨ ਕੁਮਾਰ ਨਾਮ ਹੈ ਜੀ, ਸ਼ਾਮਦੂ ਪਿੰਡ ਹੈ ਜੀ ਵੀਰ ਜੀ ਆਪਣਾ।
ਕਿਹੜਾ ਪਿੰਡ ਹੈ ਜੀ? ਤੇ ਕਿੰਨੇ ਟਾਈਮ?
ਇਹ ਵੀਰ ਜੀ 4 ਸਾਲ ਹੋ ਗਏ ਸੜਕ ਟੁੱਟੀ ਹੋਈ ਆ। ਹਾਂਜੀ, ਕਦੀ ਨਹੀਂ ਰਿਪੇਅਰ ਹੋਈ।
ਤੇ ਇਹਦੇ ਤੇ ਕਦੇ ਰਿਪੇਅਰ ਹੋਈ ਹੈ?
ਬਸ ਮਿੱਟੀ ਉਹੀ ਆਪਣੀ ਮਿੱਟੀ ਅਸੀਂ ਆਪ ਪਾਈ ਆ, ਉਹ ਵੀ ਕਿਸੇ ਨੇ ਨਹੀਂ ਪਾਈ।
ਕਿੰਨੇ 4 ਸਾਲਾਂ ਤੋਂ ਇਹ ਦਿੱਕਤ ਹੈ?
ਹਾਂ ਜੀ, 4 ਸਾਲਾਂ ਤੋਂ ਦਿੱਕਤ ਹੈ।
ਤੇ ਲੰਘਣ ਦੀ ਕੋਈ ਪ੍ਰੋਬਲਮ ਬੱਚਿਆਂ ਦਾ
ਲੰਘਣੇ ਵੀਰ ਜੀ ਖੱਡੇ ਹੈ ਜੀ, ਰਿਕਸ਼ਾ ਇੱਕ ਸਾਡਾ ਐ ਜਾਂਦਾ ਪਲਟ ਜਾਂਦਾ ਜੀ, ਇੱਕ ਪਾਸੇ ਟੋਇਆ, ਇੱਕ ਪਾਸੇ ਉੱਚਾ, ਇੱਕ ਪਾਸੇ ਨੀਵਾਂ, 2 ਮਿੰਟ ਤੋਂ ਪਹਿਲੇ ਪਲਟ ਜਾਂਦਾ।
ਕੀ ਅਪੀਲ ਕਰਦੇ ਹੋ?
ਅਪੀਲ ਵੀਰ ਜੀ, ਸਾਡੇ ਤਾਂ ਗੋਡਿਆਂ ਦੇ ਸੱਟਾਂ ਵੀ ਲੱਗੀਆਂ, 10-10 ਦਿਨ ਦਿਹਾੜੀ ਤੇ ਵੀ ਨਹੀਂ ਗਏ, ਕੰਮ ਤੇ ਵੀ ਨਹੀਂ ਗਏ, 10-10 ਦਿਨ ਕੰਮ ਤੇ ਵੀ ਨਹੀਂ ਗਏ, ਗਿਰ ਗਏ, ਸੱਟ ਲੱਗ ਗਈ, ਬੰਦਾ ਕੰਮ ਤੇ ਕਿਵੇਂ ਜਾਏਗਾ? ਸੜਕ ਹੀ ਟੁੱਟੀ ਹੋਈ ਹੈ ਸਾਰੀ।
ਮੈਲਾ ਮਿੱਤਰ ਨੇ ਕਰਨਾ ਸੀ ਕੀ ਝਾੜੂ ਲਾਣਾ ਸੀ, ਸਾਡੀਆਂ ਜੁੱਤੀਆਂ ਖੜਾਤੀਆਂ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਜੀ, ਇਹ ਕੋਈ ਪਹਿਲੀ ਵਾਰੀ ਨਹੀਂ ਕਰ ਰਹੇ, ਅਸੀਂ ਪਹਿਲਾਂ ਵੀ ਕਈ ਵਾਰੀ ਰੋਸ ਪ੍ਰਦਰਸ਼ਨ ਕੀਤਾ। ਕਾਰਨ ਕੀ ਹੈ, ਤੁਸੀਂ ਇਹਨਾਂ ਦੀ ਗਰੀਬਾਂ ਦੀ ਹਾਲਤ ਤਾਂ ਦੇਖੋ, ਦੋਏ ਪਿੰਡਾਂ ਵਾਲਿਆਂ ਦੀ, ਬੱਚੇ ਨਹੀਂ ਭੇਜ ਰਹੇ ਕਈ ਦਿਨ ਦੇ ਇੱਥੋਂ, ਸਕੂਲ ਨਹੀਂ ਜਾ ਰਹੇ ਹੈਗੇ। ਆ ਨਿਕਲਣ ਕਿੱਥੋਂ? ਪਹਿਲਾਂ ਇਹ ਪਿੰਡ ਦੇ ਵਿੱਚ ਡਾਇਰੀਆ ਫੈਲ ਗਿਆ ਸੀ ਕੈਂਪ ਦੇ ਅੰਦਰ, ਉਰੇ ਬੱਚਿਆਂ ਦੀ ਮੌਤ ਵੀ ਹੋਈ, ਨੁਕਸਾਨ ਵੀ ਹੋਇਆ। ਪਰ ਇਹ ਜਿਹੜੀ ਐਮਐਲਏ, ਮੈਂ ਤਾਂ ਹੈਰਾਨ ਆ ਕਿ ਤੁਸੀਂ ਜੇ ਐਮਐਲਏ ਬਣੇ ਆ, ਐਮਐਲਏ ਦੀ ਡੈਫੀਨੇਸ਼ਨ ਤਾਂ ਸਮਝੋ ਵੀ ਕੀ ਹੁੰਦੀ ਹੈਗੀ ਆ। ਇਹਨਾਂ ਨੂੰ ਤਾਂ ਇਹੀ ਨਹੀਂ ਪਤਾ, ਸਿਰਫ ਲੋਕਾਂ ਨੂੰ ਲੁੱਟਣ ਵਾਸਤੇ ਐਮਐਲਏ ਬਣੇ ਆ। ਤੇ ਤੁਸੀਂ ਲੋਕਾਂ ਦੇ ਕੰਮ ਕਰਾਓ, to maintain the law and order, ਜਿਹੜਾ ਹਾਲਾਤ ਵਿਗੜੇ ਹੋਏ ਆ ਉਹਨਾਂ ਨੂੰ ਠੀਕ ਕਰੋ, ਕਰਪਸ਼ਨ ਨੂੰ ਰੋਕੋ। ਕਰਪਸ਼ਨ ਇਹ ਆਪ ਕਰ ਰਹੇ ਹੈਗੇ ਆ। ਅੱਜ ਤੱਕ ਮੂੰਹ ਬੋਲਦੀਆਂ ਤਸਵੀਰਾਂ ਨੇ, ਇਹਨਾਂ ਦੇ ਹੀ ਬੰਦੇ ਉੱਠ ਉੱਠ ਕੇ ਕਹਿ ਰਹੇ ਆ ਵੀ ਸਾਡੇ ਤੋਂ ਇੰਨਾ ਪੈਸਾ ਲੈ ਗਿਆ, ਇੰਨਾ ਪੈਸਾ ਲੈ ਗਏ ਜੀ ਇਹ ਹੈਂ। ਤੇ ਤੁਸੀਂ ਡਿਵੈਲਪਮੈਂਟ ਨਾਂ ਦਾ ਕੋਈ ਧੇਲਾ ਨਹੀਂ, ਤੇ ਪਿੱਛੇ ਤਾਂ 1 ਰੁਪਈਆ ਇਹਨਾਂ ਨੂੰ ਦਿੱਤਾ ਨਹੀਂ। ਜਿਹੜਾ ਭਾਰਤ ਸਰਕਾਰ ਦੇ ਵਿੱਤ ਕਮਿਸ਼ਨ ਵੱਲੋਂ ਵੀ ਜਿਹੜਾ ਪੈਸਾ ਆਇਆ, ਉਹਦੇ ਵਿੱਚੋਂ ਵੀ ਹੁਣ 650 ਕਰੋੜ ਰੁਪਇਆ ਕਹਿੰਦੇ ਵੀ ਤੁਸੀਂ ਮੋੜੋ।
ਵੀ ਅਸੀਂ ਪਾਣੀ ਦੇ ਬਿੱਲ ਭਰਨੇ ਆ ਜੀ। ਪਾਣੀ ਦੇ ਬਿੱਲ ਤਾਂ ਕਾਂਗਰਸ ਸਰਕਾਰ ਦੇ ਟਾਈਮ ਸਾਰੇ ਮਾਫ ਹੋ ਗਏ ਸੀਗੇ। ਹੈਂ, ਅੱਜ ਕਾਹਦਾ ਪੈਸਾ? ਤੁਸੀਂ ਆਪ ਇਹਨਾਂ ਨੂੰ 1 ਰੁਪਈਆ ਦੇਣਾ ਨਹੀਂ, ਉਲਟਾ ਪੈਸੇ ਵਾਪਸ ਲੈ ਰਹੇ ਆ ਪੈਸਾ ਤੁਸੀਂ। ਇੰਨੀ ਹਾਲਾਤ ਜਿਹੜੀ ਬੁਰੀ ਹੋਈ ਵੀ ਹੈ ਇਹਨਾਂ ਲੋਕਾਂ ਦੀ। ਜੇ ਮੈਂ ਇਹਨਾਂ ਨੂੰ ਕਹਾਂਗਾ ਕਿ ਭਾਈ ਇਹ ਸਾਰੇ ਵਾਸਤੇ ਜੋ ਉਰੇ ਜੇ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ ਜਾਂ ਕੰਮ ਨਹੀਂ ਹੋਇਆ, ਇਹਦੀ ਜ਼ਿੰਮੇਵਾਰ ਇੱਥੇ ਦੀ ਐਮਐਲਏ ਨੀਨਾ ਮਿੱਤਲ ਹੈ।
ਕੰਬੋਜ ਸਾਹਿਬ, ਜਿਸ ਤਰ੍ਹਾਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਸੜਕ ਨੂੰ ਲੈ ਕੇ ਕਾਫੀ ਰੋਸ ਹੁੰਦਾ, ਪਰ ਜਿਹੜੇ ਹੈਗੇ ਪ੍ਰਸ਼ਾਸਨ ਦੇ ਨਹੀਂ ਸੁਣਦੇ, ਤਾਂ ਉਸ ਲਈ ਅਗਲਾ ਕੀ ਕਦਮ ਹੈ?
ਦੇਖੋ ਜੀ, ਮੈਂ ਪਹਿਲਾਂ ਵੀ ਇੱਥੇ ਆ ਕੇ ਗਿਆ ਸੀਗਾ, ਅੱਜ ਫੇਰ ਆਇਆ ਕਿਉਂਕਿ ਬੜੇ ਦੁਖੀ ਆ। ਕਹਿੰਦੇ ਰਾਤ ਨੂੰ ਅਸੀਂ ਤਾਂ ਸੌਂ ਨਹੀਂ ਸਕੇ, ਬੱਚੇ ਨਹੀਂ ਸਕੂਲ ਭੇਜ ਰਹੇ ਅਸੀਂ ਅੱਜ, ਤਾਂ ਮੈਨੂੰ ਆਉਣਾ ਪਿਆ। ਮੈਂ ਤਾਂ ਇਹਨਾਂ ਦੇ ਨਾਲ ਪਹਿਲਾਂ ਵੀ ਸੀ। ਇਹਨਾਂ ਪਿੰਡਾਂ ਦਾ ਮੈਂ ਨੁਹਾਰ ਬਦਲ ਕੇ ਰੱਖੀ ਸੀ। ਕਿੰਨੇ ਕੰਮ ਜੇ ਕਰਾਏ ਜਿਹੜੇ ਮੈਂ ਤੁਹਾਨੂੰ ਦੱਸਾਂ। ਇਹ ਸੜਕ ਵੀ ਜਿਹੜੀ ਡਬਲ ਸੀ, ਹਰਦਿਆਲ ਸਿੰਘ ਨੇ ਬਣਾਈ ਸੀ ਇੱਥੇ, ਹੈਂ, ਸ਼ਾਮਦੂ ਤੱਕ ਸਾਰੀ ਫਿਰਨੀ ਬਣਾ ਕੇ ਦਿੱਤੀ। ਪਿੰਡ ਦੀ ਪਾਣੀ ਦੀ ਨਿਕਾਸੀ ਦੇ ਵਾਸਤੇ ਪਾਈਪ ਪਏ ਹੋਏ ਹੈਗੇ ਆ, ਇਹ ਪਾਈਪ ਨੂੰ ਜੁੜਵਾ ਨਹੀਂ ਸਕੀ ਇਹ ਦੇਖੋ ਤੁਸੀਂ 4 ਸਾਲ ਦੇ ਅੰਦਰ। ਮੈਂ ਤਾਂ ਹੈਰਾਨੀ ਦੀ ਗੱਲ ਹੈਗੀ ਆ ਵੀ ਕਾਹਦੇ ਲਈ ਤੁਸੀਂ ਜੇ ਬਣਦੇ ਆ ਤੇ ਤੁਸੀਂ ਨਾ ਖੜੋ, ਵੀ ਕਿਸੇ ਹੋਰ ਨੂੰ ਮੌਕਾ ਦਿਓ ਤੁਸੀਂ। ਜੇ ਤੁਸੀਂ ਨਹੀਂ ਕਰਨਾ ਹੈਗਾ, ਤੁਹਾਡਾ ਕੰਮ ਸਿਰਫ ਲੋਕਾਂ ਨੂੰ ਖੂਨ ਨਿਚੋੜਨਾ। ਲੋਕਾਂ ਨੂੰ ਕਿਹਾ ਜਿੱਥੇ ਜਾਏਗੀ ਉੱਥੇ ਇੱਕ ਆਪਣੀ ਗੱਡੀ 'ਚ ਕਿੱਟ ਲੈ ਕੇ ਰਾਹ ਚਲੀ ਜਾਏਗੀ, ਉੱਥੇ ਰਿਬਨ ਜਿਹਾ ਬੰਨ੍ਹ ਕੇ ਉੱਥੇ ਰੱਖ ਕੇ ਆ ਜਾਏਗੀ ਤੇ ਵਾਪਸ ਮੁੜ ਕੇ ਕਿਸੇ ਨੂੰ ਚੁਆਨੀ ਨਹੀਂ, ਨਾ ਪਿੰਡ ਦੇ ਵਿੱਚ ਡੱਕਾ ਲੱਗੇ। ਮੈਂ ਤੁਹਾਨੂੰ ਦੱਸਾਂ, ਹੈਂ, ਤੇ ਚੀਕਾਂ ਕਢਾਈਆਂ ਪਈਆਂ ਸਾਰੇ ਪਿੰਡਾਂ ਦੀਆਂ ਵੀ, ਸ਼ਹਿਰ ਦੀਆਂ ਵੀ। ਇਹ ਉਸ ਪਿੰਡ ਇਹੀ ਸੰਮਤੀ ਦੇ ਵਿੱਚ ਹਰਦਿਆਲ ਸਿੰਘ ਇੰਡੀਆ ਤੋਂ ਨੰਬਰ 1 ਤੇ ਲੈ ਕੇ ਆਇਆ ਸੀ ਪੰਚਾਇਤ ਸਮਿਤੀ ਨੂੰ, ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੇ 25 ਲੱਖ ਰੁਪਏ ਦਾ ਇਨਾਮ ਦਿੱਤਾ। ਇਹੀ ਸ਼ਹਿਰ ਸੀ ਰਾਜਪੁਰਾ, ਜਿਹਦੀ ਅੱਜ ਦੁਰਦਸ਼ਾ ਕੀਤੀ ਗਈ ਹੈ ਇਸਨੇ। ਇਸ ਨੂੰ ਨਾਰਥਰਨ ਇੰਡੀਆ 'ਚੋਂ ਇੱਕ ਨੰਬਰ ਤੇ ਲੈ ਕੇ ਆਇਆ ਸੀ ਅਤੇ ਅੱਜ ਕਿੰਨਵੇਂ ਨੰਬਰ ਤੇ ਆ? 566ਵੇਂ ਨੰਬਰ ਤੇ ਚਲਾ ਗਿਆ। ਸੋ ਇੰਨੀ ਬੁਰੀ ਹਾਲਤ ਜਿਹੜੀ ਬਣਾਈ ਪਈ ਹੈਗੀ ਆ, ਇਹਦੀ ਟੋਟਲ ਰਿਸਪੌਂਸਿਬਿਲਟੀ ਜਿਹੜੀ ਫਿਕਸ ਹੁੰਦੀ ਆ, ਉਹ ਨੀਨਾ ਮਿੱਤਲ ਦੀ ਹੈ, ਜਿਹੜੀ ਉਰੇ ਦੀ ਐਮਐਲਏ।